ਇਸ ਗੱਲ ਤੇ ਰੌਲਾ ਪਾਈਏ ਤਾਂ ਕਿਤੇ ਡੈਮੋਕ੍ਰੇਸੀ ਬਚੂ। ਕਿਹੜੀ ਡੈਮੋਕ੍ਰੇਸੀ ਦੀ ਗੱਲ ਕਰਦੇ ਆ? ਆਲੇ ਦੁਆਲੇ ਕਿਸੇ ਮੁਲਕ ਨਾਲ ਨਹੀਂ ਬਣਦੀ ਆਪਣੀ। ਸ਼੍ਰੀਲੰਕਾ ਨਾਲ ਆਪਣੀ ਬਣਦੀ, ਬੰਗਲਾਦੇਸ਼ ਨਾਲ ਆਪਣੀ ਨਹੀਂ ਬਣਦੀ, ਨੇਪਾਲ ਨਾਲ ਆਪਣੀ ਬਣਦੀ, ਪਾਕਿਸਤਾਨ ਨਾਲ ਆਪਣੀ ਨਹੀਂ ਬਣਦੀ, ਚਾਈਨਾ ਨਾਲ ਆਪਣੀ ਨਹੀਂ ਬਣਦੀ। ਅਮਰੀਕਾ ਆਹ ਇੱਕ ਮੁਲਕ ਨਹੀਂ ਖੜਿਆ ਸੰਧੂਰ ਵੇਲੇ ਆਪਣੇ ਨਾਲ। ਇੱਕ ਇੱਕ ਮੁਲਕ ਦਾ ਨਾਂ ਲੈ ਦੋ ਖੜਿਆ। ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਸਾਡੇ ਪ੍ਰਧਾਨ ਮੰਤਰੀ ਸਾਹਿਬ? ਉਹ ਤਾਂ ਵਿੱਚ ਦੀ ਆ ਗਿਆ ਕਰੋਨਾ ਆ ਗਿਆ, ਤਾਂ ਕਰਕੇ ਦੋ ਸਾਲ ਰੁਕਣਾ ਪੈ ਗਿਆ, ਨਹੀਂ ਚੌਥਾ ਪੰਜਵਾਂ ਗੇੜਾ ਹੁੰਦਾ ਧਰਤੀ ਦਾ ਹੁਣ ਨੂੰ। ਥੱਲੇ ਦੇਖ ਲੈਂਦੇ ਕਿਹੜਾ ਮੁਲਕ ਹੈ। ਅਹ ਚਲ ਹੈਗੇ ਆ ਦੋ ਘੰਟੇ ਹਜੇ, ਚਲੋ ਲਾ ਲਓ ਥੱਲੇ ਚਲੋ। ਕੋਈ ਫੋਰਨ ਪਾਲਿਸੀ, ਕੋਈ ਵਿਦੇਸ਼ ਪਾਲਿਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ? ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਵੱਸਦੇ ਨੇ, ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ, ਕੋਈ ਐਨ ਆਰ ਆਈਜ਼ ਬਾਰੇ? ਹੁਣ ਉੱਥੇ ਕਿੰਨਾ ਅਨਰੈਸਟ ਹੋਇਆ ਪਿਆ, ਟੋਰਾਂਟੋ, ਵੈਨਕੂਵਰ, ਲੰਡਨ, ਆਸਟ੍ਰੇਲੀਆ, ਉੱਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਐਡੇ ਐਡੇ ਜਿਹੜੇ ਅ, ਅ, ਪ੍ਰਦਰਸ਼ਨ। ਕੋਈ ਬੋਲ ਰਿਹਾ ਜੀ? ਆ ਕੱਲ ਤਿਹੱਤਰ ਸਾਲ ਦੀ ਦਾਦੀ, ਤਿਹੱਤਰ ਇਅਰਸ ਓਲਡ ਦਾਦੀ, ਬੇੜੀਆਂ ਲਾ ਕੇ ਇੱਕ ਸੌ ਬਹੱਤਰ ਬੰਦੇ ਕੱਲ ਕੱਢਤੇ ਉਹਨੇ ਬੇੜੀਆਂ ਲਾ ਕੇ। ਕੋਈ ਬੋਲ ਰਿਹਾ ਜੀ? ਮਾਈ ਫਰੈਂਡ ਡੋਨਾਲਡ ਟਰੰਪ। ਲੈ ਕਿਹੜਾ ਫਰੈਂਡ ਜੀ? ਸਾਰੀਆਂ ਉਹਨੇ ਟੈਰਿਫ ਵਧਾਤੇ ਉਹਨੇ ਸਾਰੇ। ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ।